ਹੋਰ ਦੇਸੀ ਅ, ਸੁਨਿਆਰਾ ਜਿਹੜਾ ਉਹ ਲੁੱਟਿਆ ਗਿਆ ਆ। ਇਹ ਇਸ ਵਾਰ ਬਰਕਲੇ ਤੋਂ ਖਬਰ ਆ ਰਹੀ ਆ। ਬਰਕਲੇ ਦੇ ਵਿੱਚ ਜਿਊਲਰੀ ਸਟੋਰ ਦੇ ਵਿੱਚੋਂ ਕਹਿੰਦੇ ਘੱਟੋ ਘੱਟ ਪੰਜ ਲੱਖ ਡਾਲਰ ਦੀ ਚੋਰੀ ਕਰਕੇ ਇਹ ਫਰਾਰ ਅ, ਹੋਏ ਨੇ। ਬੰਬੇ ਜਿਊਲਰੀ ਕੰਪਨੀ, ਜਿਹੜੀ ਕਿ ਯੂਨੀਵਰਸਿਟੀ ਤੇ ਸੈਨ ਪਾਬਲੋ ਐਵਨਿਊ ਤੇ ਆ, ਇਹ ਬੀਤੇ ਸ਼ਨੀਚਰਵਾਰ ਦੋ ਵਜੇ ਇਹ ਚੋਰੀ ਉੱਥੇ ਅ, ਵਾਪਰੀ ਹੈਗੀ ਆ। ਸੋ ਕਹਿੰਦੇ ਵੀ ਇਸ ਤੋਂ ਪਹਿਲਾਂ ਭਿੰਡੀ ਜੁਐਲਰਸ, ਪੀਐਨਜੀ ਜੁਐਲਰਸ, ਜਿਹੜੇ ਦੇਸੀ ਜੁਐਲਰਸ ਆ ਕਹਿ ਸਕਦੇ ਆ ਵੀ, ਉਹਨਾਂ ਦੇ ਉੱਤੇ ਇਹ ਚੋਰੀਆਂ ਵਾਪਰੀਆਂ ਆ। ਇਸ ਵਾਰ ਫੇਰ ਉਸੇ ਤਰੀਕੇ ਦੇ ਨਾਲ ਅ, ਕਹਿੰਦੇ ਵੀ ਅਜੇ ਉਹਨਾਂ ਦੇ ਆਊਟ ਆਊਟਰ ਸਿਕਿਉਰਿਟੀ ਡੋਰ ਆ, ਬਜ਼ਰ ਆ, EMPLOYEE ਕਿਸੇ ਨੂੰ ਜਾਣ ਨਹੀਂ ਦਿੰਦੇ। ਅ, ਜੇ ਕਿਸੇ ਦੇ ਹੁੱਡੀ ਹੋਵੇ, ਕਹਿੰਦੇ ਵੀ ਉਹਨੇ ਹੁੱਡੀ ਅ, ਲਾਈ, ਉਹ ਅੰਦਰ ਵੜੇ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਜਾਣਾ ਡੋਰ ਖੋਲੀ ਰੱਖਿਆ, ਛੇ ਜਾਣੇ ਅੰਦਰ ਵੜੇ। ਉਹ ਹੁੱਡ ਉਹਨਾਂ ਨੇ ਹੁੱਡਡ ਪਾਈਆਂ ਹੋਈਆਂ ਸੀ, ਮਾਸਕ ਬੰਨੇ ਹੋਏ ਸੀ, ਅੰਦਰ ਵੜੇ, ਗਨਜ਼ ਤੇ ਉਹਨਾਂ ਦੇ ਕੋਲ ਉਸੇ ਤਰੀਕੇ ਨਾਲ ਹਥੌੜੇ ਸੀਗੇ, ਵਿੰਡੋ ਤੋੜੀਆਂ ਸਿਕਿਉਰਿਟੀ ਏਰੀਏ ਦੇ ਵਿੱਚ, ਬਾਅਦ ਦੇ ਵਿੱਚ ਕਹਿੰਦੇ ਵੀ ਡੋਰ ਭੰਨ ਕੇ ਉਹ ਜਾਂਦੇ ਰਹੇ। ਸੋ ਕਹਿੰਦੇ ਵੀ ਇੱਕ ਮਿੰਟ ਦੇ ਵਿੱਚ ਵਿੱਚ ਪੰਜ ਲੱਖ ਡਾਲਰ ਦਾ ਬੰਬੇ ਅ, ਜਿਹੜਾ ਜਿਊਲਰਸ ਹੈਗੇ ਆ ਕੰਪਨੀ ਬਰਕਲੇ ਦੇ ਵਿੱਚ, ਜੋ ਯੂਨੀਵਰਸਿਟੀ ਤੇ ਸੈਨ ਪਾਬਲੋ ਤੇ ਆ, ਉੱਥੇ ਇੱਕ ਵਾਰੀ ਫਿਰ ਚੋਰੀ ਕਰਕੇ ਜਿਹੜੇ ਉਹ ਲੈ ਗਏ ਆ। ਅ, ਕਹਿੰਦੇ ਵੀ ਉਹ ਬਲੈਕ ਹੋਂਡਾ ਸਿਵਿਕ ਤੇ ਗ੍ਰੇ ਡੌਜ ਚਾਰਜਰ ਅ, ਦੇ ਵਿੱਚ ਸਵਾਰ ਸੀਗੇ ਤੇ ਉਸ ਦੇ ਉੱਤੇ ਫਰਾਰ ਹੋ ਗਏ ਆ। ਸੋ ਜਿੰਨੇ ਵੀ ਭਾਈ ਸਾਡੇ ਅ, ਦੇਸੀ ਜਾਂ Punjabi ਆ ਜਾਂ ਇੰਡੀਅਨ ਮੂਲ ਵਾਲੇ ਜਿਊਲਰੀ ਸਟੋਰਸ ਵਾਲੇ ਆ, ਬਾਕੀ ਵੀ ਜਿਹੜੇ ਸਟੋਰਾਂ ਵਾਲੇ ਆ, ਬਹੁਤ ਜ਼ਿਆਦਾ ਅਲਰਟ ਰਹੋ। ਅਜੇ ਇਹਨਾਂ ਦੇ ਦੇਖੋ ਬਹੁਤ ਸਾਰੇ ਥਾਵਾਂ ਦੇ ਉੱਤੇ ਡਬਲ ਸਿਕਿਉਰਿਟੀ ਗੇਟ ਹੁੰਦੇ, ਪਰ ਫਿਰ ਵੀ ਉਸ ਦੇ ਬਾਵਜੂਦ ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਕੋਈ ਖੌਫ ਨਹੀਂ ਆ। ਆਹ ਕੁਛ ਜਿਹੜਾ ਉੱਥੇ ਚੱਲ ਰਿਹਾ ਦਿਨ ਦਿਹਾੜੇ ਜਾਂ ਚਾਹੇ ਰਾਤ ਨੂੰ ਆ, ਇਹ ਚਿੱਟੇ ਦਿਨ ਇਦਾਂ ਦੀਆਂ ਜਿਹੜੀਆਂ ਚੋਰੀ ਚਕਾਰੀਆਂ, ਲ- ਜਿਹੜੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਆ। ਇਹ ਆਪਾਂ ਅਮਰੀਕਾ ਦੀਆਂ ਗੱਲਾਂ ਕਰ ਰਹੇ ਹਾਂ, California ਦੀਆਂ ਗੱਲਾਂ ਕਰ ਰਹੇ ਹਾਂ, ਇਹ ਕੋਈ ਥਰਡ ਵਰਲਡ ਕੰਟਰੀ ਦੀ ਗੱਲ ਨਹੀਂ ਹੋ ਰਹੀ ਵੀ ਨਿੱਤ ਆਏ ਦਿਨ ਜਿਹੜੇ ਉੱਥੇ ਜਿਊਲਰੀ ਸਟੋਰਾਂ ਨੂੰ ਜਿਹੜੇ ਭੰਨ ਤੋੜ ਕਰਕੇ ਜਿਹੜੇ ਉਹ ਲਈ ਜਾਣ ਆ। ਇਲੈਕਸ਼ਨਾਂ ਦੇ ਵਿੱਚ ਭਾਈ ਕੰਨ ਖਿੱਚੋ ਸਾਰੇ ਪੋਲੀਟੀਸ਼ੀਅਨਾਂ ਦੇ ਵੀ ਤੁਸੀਂ ਕਰ ਕੀ ਰਹੇ ਆ, ਇੰਨਾ ਜ਼ਿਆਦਾ ਕ੍ਰਾਈਮ ਕਿਉਂ ਵੱਧਦਾ ਜਾ ਰਿਹਾ ਹੈ। ਹੋਰ ਦੇਸੀ ਅ, ਸੁਨਿਆਰਾ ਜਿਹੜਾ ਉਹ ਲੁੱਟਿਆ ਗਿਆ ਆ। ਇਹ ਇਸ ਵਾਰ ਬਰਕਲੇ ਤੋਂ ਖਬਰ ਆ ਰਹੀ ਆ। ਬਰਕਲੇ ਦੇ ਵਿੱਚ ਜਿਊਲਰੀ ਸਟੋਰ ਦੇ ਵਿੱਚੋਂ ਕਹਿੰਦੇ ਘੱਟੋ ਘੱਟ ਪੰਜ ਲੱਖ ਡਾਲਰ ਦੀ ਚੋਰੀ ਕਰਕੇ ਇਹ ਫਰਾਰ ਅ, ਹੋਏ ਨੇ। ਬੰਬੇ ਜਿਊਲਰੀ ਕੰਪਨੀ, ਜਿਹੜੀ ਕਿ ਯੂਨੀਵਰਸਿਟੀ ਤੇ ਸੈਨ ਪਾਬਲੋ ਐਵਨਿਊ ਤੇ ਆ, ਇਹ ਬੀਤੇ ਸ਼ਨੀਚਰਵਾਰ ਦੋ ਵਜੇ ਇਹ ਚੋਰੀ ਉੱਥੇ ਅ, ਵਾਪਰੀ ਹੈਗੀ ਆ। ਸੋ ਕਹਿੰਦੇ ਵੀ ਇਸ ਤੋਂ ਪਹਿਲਾਂ ਭਿੰਡੀ ਜੁਐਲਰਸ, ਪੀਐਨਜੀ ਜੁਐਲਰਸ, ਜਿਹੜੇ ਦੇਸੀ ਜੁਐਲਰਸ ਆ ਕਹਿ ਸਕਦੇ ਆ ਵੀ, ਉਹਨਾਂ ਦੇ ਉੱਤੇ ਇਹ ਚੋਰੀਆਂ ਵਾਪਰੀਆਂ ਆ। ਇਸ ਵਾਰ ਫੇਰ ਉਸੇ ਤਰੀਕੇ ਦੇ ਨਾਲ ਅ, ਕਹਿੰਦੇ ਵੀ ਅਜੇ ਉਹਨਾਂ ਦੇ ਆਊਟ ਆਊਟਰ ਸਿਕਿਉਰਿਟੀ ਡੋਰ ਆ, ਬਜ਼ਰ ਆ, EMPLOYEE ਕਿਸੇ ਨੂੰ ਜਾਣ ਨਹੀਂ ਦਿੰਦੇ।
ਜੇ ਕਿਸੇ ਦੇ ਹੁੱਡੀ ਹੋਵੇ। ਕਹਿੰਦੇ ਵੀ ਉਹਨੇ ਹੁੱਡੀ ਲਾਈ, ਉਹ ਅੰਦਰ ਵੜੇ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਜਾਣਾ ਡੋਰ ਖੋਲੀ ਰੱਖਿਆ, ਛੇ ਜਾਣੇ ਅੰਦਰ ਵੜੇ। ਉਹ ਹੁੱਡ ਉਹਨਾਂ ਨੇ ਹੁੱਡਡ ਪਾਈਆਂ ਹੋਈਆਂ ਸੀ, ਮਾਸਕ ਬੰਨੇ ਹੋਏ ਸੀ, ਅੰਦਰ ਵੜੇ, ਗਨਜ਼ ਤੇ ਉਹਨਾਂ ਦੇ ਕੋਲ ਉਸੇ ਤਰੀਕੇ ਨਾਲ ਹਥੌੜੇ ਸੀਗੇ, ਵਿੰਡੋ ਤੋੜੀਆਂ ਸਿਕਿਉਰਿਟੀ ਏਰੀਏ ਦੇ ਵਿੱਚ, ਬਾਅਦ ਦੇ ਵਿੱਚ ਕਹਿੰਦੇ ਵੀ ਡੋਰ ਭੰਨ ਕੇ ਉਹ ਜਾਂਦੇ ਰਹੇ। ਸੋ ਕਹਿੰਦੇ ਵੀ ਇੱਕ ਮਿੰਟ ਦੇ ਵਿੱਚ ਵਿੱਚ ਪੰਜ ਲੱਖ ਡਾਲਰ ਦਾ ਬੰਬੇ ਜਿਹੜਾ ਜਿਊਲਰਸ ਹੈਗੇ ਆ ਕੰਪਨੀ ਬਰਕਲੇ ਦੇ ਵਿੱਚ, ਜੋ ਯੂਨੀਵਰਸਿਟੀ ਤੇ ਸੈਨ ਪਾਬਲੋ ਤੇ ਆ, ਉੱਥੇ ਇੱਕ ਵਾਰੀ ਫਿਰ ਚੋਰੀ ਕਰਕੇ ਜਿਹੜੇ ਉਹ ਲੈ ਗਏ ਆ। ਕਹਿੰਦੇ ਵੀ ਉਹ ਬਲੈਕ ਹੋਂਡਾ ਸਿਵਿਕ ਤੇ ਗ੍ਰੇ ਡੌਜ ਚਾਰਜਰ ਦੇ ਵਿੱਚ ਸਵਾਰ ਸੀਗੇ ਤੇ ਉਸ ਦੇ ਉੱਤੇ ਫਰਾਰ ਹੋ ਗਏ ਆ। ਸੋ ਜਿੰਨੇ ਵੀ ਭਾਈ ਸਾਡੇ ਦੇਸੀ ਜਾਂ ਪੰਜਾਬੀ ਆ ਜਾਂ ਇੰਡੀਅਨ ਮੂਲ ਵਾਲੇ ਜਿਊਲਰੀ ਸਟੋਰਸ ਵਾਲੇ ਆ, ਬਾਕੀ ਵੀ ਜਿਹੜੇ ਸਟੋਰਾਂ ਵਾਲੇ ਆ, ਬਹੁਤ ਜ਼ਿਆਦਾ ਅਲਰਟ ਰਹੋ। ਅਜੇ ਇਹਨਾਂ ਦੇ ਦੇਖੋ ਬਹੁਤ ਸਾਰੇ ਥਾਵਾਂ ਦੇ ਉੱਤੇ ਡਬਲ ਸਿਕਿਉਰਿਟੀ ਗੇਟ ਹੁੰਦੇ, ਪਰ ਫਿਰ ਵੀ ਉਸ ਦੇ ਬਾਵਜੂਦ ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਕੋਈ ਖੌਫ ਨਹੀਂ ਆ। ਆਹ ਕੁਛ ਜਿਹੜਾ ਉਹ ਇੱਥੇ ਚੱਲ ਰਿਹਾ ਦਿਨ ਦਿਹਾੜੇ ਜਾਂ ਚਾਹੇ ਰਾਤ ਨੂੰ ਆ, ਇਹ ਚਿੱਟੇ ਦਿਨ ਇਦਾਂ ਦੀਆਂ ਜਿਹੜੀਆਂ ਚੋਰੀ ਚਕਾਰੀਆਂ, ਜਿਹੜੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਆ। ਇਹ ਆਪਾਂ ਅਮਰੀਕਾ ਦੀਆਂ ਗੱਲਾਂ ਕਰ ਰਹੇ ਹਾਂ, California ਦੀਆਂ ਗੱਲਾਂ ਕਰ ਰਹੇ ਹਾਂ, ਇਹ ਕੋਈ ਥਰਡ ਵਰਲਡ ਕੰਟਰੀ ਦੀ ਗੱਲ ਨਹੀਂ ਹੋ ਰਹੀ ਵੀ ਨਿੱਤ ਆਏ ਦਿਨ ਜਿਹੜੇ ਉੱਥੇ ਜਿਊਲਰੀ ਸਟੋਰਾਂ ਨੂੰ ਜਿਹੜੇ ਭੰਨ ਤੋੜ ਕਰਕੇ ਜਿਹੜੇ ਉਹ ਲਈ ਜਾਣ। ਆ ਇਲੈਕਸ਼ਨਾਂ ਦੇ ਵਿੱਚ ਭਾਈ ਕੰਨ ਖਿੱਚੋ ਸਾਰੇ ਪੋਲੀਟੀਸ਼ੀਅਨਾਂ ਦੇ ਵੀ ਤੁਸੀਂ ਕਰ ਕੀ ਰਹੇ ਆ, ਇੰਨਾ ਜ਼ਿਆਦਾ ਕ੍ਰਾਈਮ ਕਿਉਂ ਵੱਧਦਾ ਜਾ ਰਿਹਾ ਹੈ।